ਕਲੱਬ ਦੇ ਵਿੱਚ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ, ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਅੱਜ ਤੱਕ ਦਾ ਜਿਹੜਾ ਤਰੀਕਾ ਹੈ ਇਸ ਇਲੈਕਸ਼ਨ ਦੇ ਵਿੱਚ, ਉਹਦੇ ਬਾਰੇ ਉਜਾਗਰ ਕੀਤਾ ਗਿਆ। ਉਹਦੇ ਨਾਲ ਦੀ ਨਾਲ ਉਹਨਾਂ ਨੇ ਸਰਕਾਰ ਦਾ ਜੋ ਤੰਤਰ ਚੱਲ ਰਿਹਾ, ਜੋ ਪੂਰੇ ਪੰਜਾਬ ਦੇ ਉੱਤੇ ਪ੍ਰਭਾਵ ਪਾ ਰਿਹਾ, ਉਹਦੇ ਬਾਰੇ ਜਾਣਕਾਰੀ ਦਿੱਤੀ। ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ। ਸਰਕਾਰ ਜਦੋਂ ਵੀ ਚੁਣੀ ਜਾਂਦੀ ਹੈ, ਚਾਹੇ ਹੇਠਲੇ ਪੱਧਰ ਦੀ ਹੋਵੇ, ਪਿੰਡ ਪੱਧਰ ਦੀ ਹੋਵੇ, ਚਾਹੇ ਲੋਕਲ ਬਾਡੀ ਮੇਅਰ ਪੱਧਰ ਦੀ ਹੋਵੇ, ਚਾਹੇ ਸਟੇਟ ਪੱਧਰ ਦੀ ਹੋਵੇ, ਉਹ ਲੋਕ ਹਿੱਤਾਂ ਵਾਸਤੇ ਹੁੰਦੀ ਹੈ, ਲੋਕਾਂ ਦੇ ਕੰਮਕਾਜ ਵਾਸਤੇ ਹੁੰਦੀ ਹੈ। ਔਰ ਜਿਹੜੀਆਂ ਬੁਰਾਈਆਂ ਚੁਰਾਹੇ ਦੇ ਵਿੱਚ ਖਲੋ ਖਲੋ ਕੇ ਚਿੱਟੇ ਦਿਨ ਇਲਜ਼ਾਮ ਲਾਏ ਜਾ ਰਹੇ ਹੈ, ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਔਰ ਕਾਨੂੰਨ ਦੇ ਜਿਹੜੇ ਪੈਰੋਕਾਰ ਨੇ, ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ, ਉਹ ਇੱਕ ਮੂਕ ਦਰਸ਼ਕ ਬਣ ਕੇ ਵੇਖ ਰਹੇ ਨੇ। ਇਹਦੇ ਨਾਲ ਦੇ ਕਾਲੇ ਦਿਨ ਕਿਤੇ ਮੇਰਾ ਖਿਆਲ ਪੰਜਾਬ 'ਚ ਕਿਸੇ ਨੇ ਸੁਪਨਾ ਨਹੀਂ ਦੇਖਿਆ ਹੋਊਗਾ ਕਿ ਇਦਾਂ ਹੋਏਗਾ। ਇੱਕ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਉੱਤੇ ਚਿੱਟੇ ਦਿਨ ਇਲਜ਼ਾਮ ਲਾ ਕੇ ਸੋਸ਼ਲ ਮੀਡੀਆ ਰਾਹੀਂ ਸਾਰੀਆਂ ਪਾਰਟੀਆਂ ਦੇ ਮਨਾਂ ਤੇ ਵੀ ਕੁਐਸਚਨ ਮਾਰਕ ਹੈ ਔਰ ਸਾਰੇ ਲੋਕਾਂ ਦੇ ਮਨਾਂ ਤੇ ਵੀ ਕੁਐਸਚਨ ਮਾਰਕ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਜਿਨ੍ਹਾਂ ਨੇ ਆਪਣੀ ਰੈਜ਼ੀਡੈਂਸ ਵੀ ਇੱਥੇ ਲੈਂਦੀ ਹੈ, ਉਹ ਉਹਦੇ ਬਾਰੇ ਕੋਈ ਗੱਲ ਨਾ ਕਰਨ। ਇਹੋ ਜਿਹਾ ਮਾਹੌਲ ਮੇਰਾ ਖਿਆਲ ਪੰਜਾਬ 'ਚ ਕਦੀ ਕਿਸੇ ਨੇ ਸੁਪਨਾ ਨਹੀਂ ਦੇਖਿਆ ਹੋਊ। ਰਾਜਨੀਤਿਕ ਤੌਰ ਤੇ ਪੰਜਾਹ ਵਖਰੇਵੇਂ ਸਾਡੇ ਹੋ ਸਕਦੇ ਹੈ, ਰਾਜਨੀਤਿਕ ਤੌਰ ਤੇ ਸਾਡੀ ਪਾਰਟੀ ਦੀ ਲਾਈਨ ਅਲੱਗ-ਅਲੱਗ ਹੋ ਸਕਦੀ ਹੈ, ਪਰ ਜਿਹੜੀ ਇੱਕ ਲਾਈਨ ਹੈ ਲੋਕ ਰਾਜ ਦੇ ਵਿੱਚ, ਉਹ ਹੈ ਲੋਕ ਹਿੱਤਾਂ ਦੇ ਫੈਸਲੇ। ਔਰ ਮੇਰਾ ਮੰਨਣਾ ਹੈ ਕਿ ਇਹ ਬਾਜਵਾ ਸਾਹਿਬ ਜੋ ਕੁਝ ਇੱਥੇ ਚੱਲ ਰਿਹਾ ਹੈ, ਇਹਦੀ ਨੀਂਹ ਜਿਹੜੀ ਹੈ ਇਹ ਸਰਕਾਰ ਨੇ ਇਲੈਕਸ਼ਨਾਂ ਤੋਂ ਭੱਜ ਕੇ ਪਹਿਲਾਂ ਹੀ ਰੱਖ ਚੁੱਕੀ ਹੈ। ਦੋ ਸਾਲ ਹੋ ਗਏ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਇਸ ਸ਼ਹਿਰ ਸ਼ਹਿਰ ਦੇ ਵਿੱਚ ਨਹੀਂ ਹੋਈਆਂ, ਮੇਅਰ ਕੋਈ ਨਹੀਂ, ਕੌਂਸਲਰ ਕੋਈ ਨਹੀਂ, ਸਾਰਾ ਸ਼ਹਿਰ ਸੜਕਾਂ ਟੁੱਟੀਆਂ ਨੇ, ਸਾਰੇ ਸ਼ਹਿਰ 'ਚ ਸੀਵਰੇਜ ਬੰਦ ਪਏ, ਬੱਤੀ ਬੰਦ ਹੈ, ਬਿਜਲੀ ਹੈ ਹੀ ਨਹੀਂ, ਬਿਜਲੀ ਅੱਜ ਵੀ ਕੱਟ ਲੱਗ ਰਹੇ ਨੇ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਹੈ। ਜਿਹੜੇ ਸ਼ਹਿਰ ਨੇ ਸਾਡੇ ਪ੍ਰੋਮੀਨੈਂਟ ਇਸ ਪੰਜਾਬ ਦੇ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਤੁਸੀਂ ਹਾਲਾਤ ਤੇ ਵੇਖੋ ਕੀ ਨੇ ਉੱਥੇ। ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਇਲੈਕਸ਼ਨਾਂ ਕਰਾਉਣੀਆਂ? ਸਰਪੰਚੀ ਦੀ ਇਲੈਕਸ਼ਨ ਤੁਸੀਂ ਨਾ ਕਰਾਓ, ਜ਼ਿਲ੍ਹਾ ਪ੍ਰੀਸ਼ਦ ਤੋਂ ਤੁਸੀਂ ਭਗੌੜੇ, ਬਲਾਕ ਸਮਤੀਆਂ ਤੁਸੀਂ ਨਹੀਂ ਕਰਾਈਆਂ, ਤੇ ਕਾਹਦਾ ਲੋਕਤੰਤਰ? ਜਿਸ ਲੋਕਤੰਤਰ ਨੂੰ ਬਣਾਉਣ ਵਾਸਤੇ ਸਾਡੇ ਪੁਰਖਿਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ, ਤੇ ਤੁਸੀਂ ਦੋ ਸਾਲ ਤੋਂ ਉਹਦਾ ਗਲਾ ਘੁੱਟਤਾ। ਆਹ ਲੋਕ ਸਭਾ ਇਲੈਕਸ਼ਨ ਸਾਰੇ ਦੇਸ਼ ਦੀ ਇਲੈਕਸ਼ਨ ਸੀ, ਜੇ ਮਾਨ ਸਾਹਿਬ ਦੇ ਹੱਥ 'ਚ ਹੁੰਦਾ ਤੇ ਇਹ ਵੀ ਨਹੀਂ ਸੀ ਹੋਣੀ।
ਇਹਨਾਂ ਇਹ ਵੀ ਨਹੀਂ ਸੀ ਕਰਾਉਣੀ ਇੱਥੇ, ਕਿਉਂਕਿ ਜਿਹੜੀ ਸਰਕਾਰ ਨੂੰ ਪਤਾ ਜਿਹੜੀ ਉਹਦੀਆਂ ਜੋ ਪ੍ਰਾਪਤੀਆਂ ਨੇ ਉਹ ਧਰਾਤਲ ਤੇ ਜ਼ੀਰੋ ਨੇ। ਲੋਕਾਂ ਨੇ ਇਲੈਕਸ਼ਨ ਰਾਹੀਂ ਆਪਣੇ ਮਨ ਦੀ ਬਾਰੇ ਗੱਲ ਦੱਸਣੀ ਹੁੰਦੀ, ਉਹ ਸਰਕਾਰ ਦੇ ਬਾਰੇ ਮੁਲਾਂਕਣ ਕਰਨਾ ਹੁੰਦਾ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਅਸੀਂ ਸ਼ਹਿਰਾਂ ਦੇ ਵਿੱਚ ਵਪਾਰੀ ਵਰਗ ਵੀ ਦੁਖੀ, ਮੁਲਾਜ਼ਮ ਵੀ ਦੁਖੀ, ਕਿਸਾਨ ਵੀ ਦੁਖੀ, ਨੌਜਵਾਨ ਵੀ ਦੁਖੀ, ਹਰ ਦੁਖੀ ਵਰਗ ਦਾ ਇਹਨਾਂ ਨੂੰ ਪਤਾ ਇਲਮ ਹੈ। ਇਹੀ ਕਾਰਨ ਹੈ ਕਿ ਸਰਕਾਰ ਇਲੈਕਸ਼ਨਾਂ ਤੋਂ ਭੱਜਦੀ ਹੈ। ਮੈਂ ਜਲੰਧਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੁਦਰਤੀ ਚਲੋ ਦੋ ਬਾਈ ਇਲੈਕਸ਼ਨਾਂ ਤੁਹਾਡੇ ਕੋਲ ਆਈਆਂ, ਇੱਕ ਲੋਕ ਸਭਾ ਦੀ ਆਈ ਚੌਧਰੀ ਸਾਹਿਬ ਵੇਲੇ ਜਦੋਂ ਸਵਰਗਵਾਸ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਦੂਜਾ ਮੌਕਾ ਮਿਲਿਆ। ਇਸ ਵੇਲੇ ਇੱਕ ਮੁੱਖ ਮੰਤਰੀ ਸਾਹਿਬ ਇਹ ਕਹਿਣ ਸਟੇਜਾਂ ਤੋਂ ਕਿ ਜੇ ਮੈਂ ਇਲੈਕਸ਼ਨ ਨਾ ਜਿੱਤਿਆ ਤੇ ਇੱਥੋਂ ਦਾ ਵਿਕਾਸ ਨਹੀਂ ਹੋਣਾ, ਇਹ ਤੋਂ ਵੱਡਾ ਲੋਕਤੰਤਰ ਦਾ ਜਨਾਜ਼ਾ ਕੀ ਨਹੀਂ। ਪੰਜਾਬ ਨੂੰ ਹੀ ਕਹਿ ਸਕਦੇ ਜੀ ਤੁਸੀਂ ਕਿ ਇਹ ਇਹ ਮੁੱਖ ਮੰਤਰੀਆਂ ਦੇ ਕੰਮ ਨੇ। ਮੁੱਖ ਮੰਤਰੀ ਤੇ ਜੇ ਇੰਨਾ ਕੰਮ ਕੀਤਾ ਤੇ ਦੋ ਚਾਰ ਵਾਰੀ ਠੀਕ ਹੈ ਤੁਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰੋ, ਦੋ ਚਾਰ ਵਾਰੀ ਆਓ ਤੇ ਲੋਕ ਤੇ ਆਪ ਤੁਹਾਨੂੰ ਹੱਥਾਂ ਤੇ ਚੁੱਕਣ। ਅੱਜ ਤੁਹਾਨੂੰ ਗੈਂਗਸਟਰ ਸਤਾਉਣੇ ਪੈ ਰਹੇ ਨੇ ਵੋਟਾਂ ਲੈਣ ਵਾਸਤੇ। ਇਹ ਤੋਂ ਮਾੜੇ ਕਾਲੇ ਦਿਨ ਕਿਹੜੇ ਹੋਣਗੇ ਜਿਨ੍ਹਾਂ ਤੋਂ ਬਚਾਉਣ ਲਈ ਲੋਕ ਆਸ ਕਰਦੇ ਨੇ ਕਿ ਅਸੀਂ ਥਾਣੇ 'ਚ ਜਾਵਾਂਗੇ ਤੇ ਇਹ ਸਰਕਾਰ ਦਾ ਉੱਥੇ ਇੰਸਟਰਕਸ਼ਨ ਹੋਣਗੀਆਂ ਕਿ ਇਹਨਾਂ ਨੂੰ ਕੰਟਰੋਲ ਕਰਨਾ। ਸਾਰੇ ਸ਼ਹਿਰਾਂ 'ਚ ਉਗਰਾਹੀ ਹੋ ਰਹੀ ਹੈ, ਗੈਂਗਸਟਰ ਚਿੱਟੇ ਦਿਨ ਕਰ ਰਹੇ ਹੈ, ਕੋਈ ਇਹ ਉਹਨਾਂ ਵੱਲ ਕੋਈ ਧਿਆਨ ਨਹੀਂ। ਤੇ ਇਹ ਚੀਜ਼ ਤੇ ਮੋਹਰ ਲਾ ਦਿੱਤੀ ਗਈ ਆ ਕਿ ਇਹ ਸਰਕਾਰ ਖੁਦ ਉਗਰਾਹੀ ਜਿਹੜੀ ਮੇਰਾ ਮੰਨਣਾ ਹੈ ਕਿ ਗੈਂਗਸਟਰਾਂ ਦੀ ਵੀ ਇਹ ਸਰਕਾਰ ਕਰਵਾ ਰਹੀ, ਜਿਸ ਤਰੀਕੇ ਨਾਲ ਨਾ ਭਾਨੇ ਨੂੰ ਪਰੋਲ ਤੇ ਲੈ ਕੇ ਆਉਂਦਾ। ਅੱਜ ਸਾਨੂੰ ਸੋਚਣਾ ਪਊਗਾ, ਅੱਜ ਜਲੰਧਰ ਵਾਸੀਆਂ ਨੂੰ ਵੀ ਔਰ ਪੰਜਾਬ ਵਾਸੀਆਂ ਨੂੰ, ਕਿਉਂਕਿ ਰਿਸ਼ਤੇਦਾਰੀਆਂ ਸਾਰਿਆਂ ਦੀਆਂ ਇੱਥੇ, ਤੁਹਾਨੂੰ ਸਾਰਿਆਂ ਨੂੰ ਸੋਚਣਾ ਪਊਗਾ ਕਿ ਪੰਜਾਬ ਨੂੰ ਕਿਹੜੀ ਦਿਸ਼ਾ ਦੇਣੀ ਹੈ, ਕੀ ਦੁਬਾਰਾ ਇਹਨਾਂ ਨੂੰ ਤਾਕਤ ਵਧਾਉਣੀ ਹੈ। ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਜਿੱਤਣ ਹਾਰਨ ਦਾ ਸਰਕਾਰ ਨਹੀਂ ਡਿੱਗਣੀ, ਪਰ ਸਰਕਾਰ ਦੇ ਕੰਨ ਖੁੱਲ ਜਾਂਦੇ ਆ, ਸਰਕਾਰ ਨੂੰ ਮਜਬੂਰ ਹੋਣਾ ਪੈਂਦਾ ਹੈ ਲੋਕਾਂ ਪ੍ਰਤੀ ਕੰਮ ਕਰਨ ਲਈ, ਜਵਾਬਦੇਹ ਹੋਣਾ ਪੈਂਦਾ ਹੈ। ਸੋ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੋ ਸ਼ੀਤਲ ਅੰਗੁਰਾਲ ਨੇ ਕੀਤਾ, ਇਹ ਸਾਰੇ ਥਾਲੀ ਇੱਕੇ ਥਾਲੀ ਦੇ ਚੱਟੇ ਬੱਟੇ ਤੇ ਹੈ ਨੇ ਕਿ ਅਸੀਂ ਜਲੰਧਰ 'ਚ ਤੁਰ ਫਿਰ ਕੇ ਵੇਖ ਲਿਆ ਕਿ ਜੋ ਇੱਥੇ ਮਾੜਾ ਕਾਰੋਬਾਰ ਹੈ ਉਹਦੇ ਜਿਹੜੇ ਮੁੱਖ ਧੁਰੇ ਨੇ ਉਹ ਸਾਰੇ ਇਹੀ ਨੇ ਤੇ ਉਹਨਾਂ ਨੂੰ ਪ੍ਰੋਟੈਕਸ਼ਨ ਸਰਕਾਰ ਦੀ ਹੈ। ਇਹ ਸਾਰਾ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ। ਤੇ ਅੱਜ ਇੱਕ ਸਮਾਂ ਤੁਹਾਡੇ ਕੋਲ ਆ ਗਿਆ ਜਲੰਧਰ ਵਾਲਿਆਂ ਕੋਲ, ਤੁਸੀਂ ਇਕੱਲਾ ਆਪਣਾ ਫੈਸਲਾ ਨਹੀਂ ਕਰਨਾ ਕਿ ਐਮਐਲਏ ਬਣਾਉਣਾ ਹੈ, ਤੁਸੀਂ ਇਹਦੇ ਨਾਲ ਪੰਜਾਬ ਨੂੰ ਵੀ ਇੱਕ ਸੇਧ ਦੇਣੀ ਹੈ ਕਿ ਪੰਜਾਬੀ ਹਮੇਸ਼ਾ ਅਨਿਆਂ ਦੇ ਵਿਰੁੱਧ ਖਲੋਂਦੇ ਨੇ ਔਰ ਲੋਕਤੰਤਰ ਨੇ ਮਤ ਦਾ ਦਾਨ ਸਭ ਤੋਂ ਵੱਡਾ ਹੈ ਕਿ ਸਾਡੀ ਮਤ ਕੀ ਆਂਦੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਜੇ, ਕੀ ਪੰਜਾਬ ਦੇ ਵਿੱਚ ਮੁੜ ਸ਼ਾਂਤੀ ਸਥਾਪਿਤ ਕਰਨ ਲਈ ਸਰਕਾਰ ਨੂੰ ਮਜਬੂਰ ਕਰਨਾ ਚਾਹੁੰਦੇ ਜੇ, ਕਿ ਖੁੱਲ੍ਹ ਦੇਣੀ ਚਾਹੁੰਦੇ ਜੇ ਕਿ ਭਾਨੇ ਸਿੱਧੂ ਵਰਗੇ ਨੂੰ ਭਾਨੇ ਨੂੰ ਲਈ ਆਓ, ਇਹਨੂੰ ਬਾਹਰ ਇਹੋ ਜਿਹੇ ਗੈਂਗਸਟਰ ਦੇ ਨਾਲ ਸਰਕਾਰ ਸਰਕਾਰ ਚਲਾਵੇ।
ਮੈਨੂੰ ਪਤਾ ਹੈ ਜਲੰਧਰ ਬਹੁਤ ਵਧੀਆ ਸ਼ਹਿਰ ਹੈ, ਵਪਾਰੀ ਲੋਕ ਨੇ ਇੱਥੇ। ਇਹ ਇਲੈਕਸ਼ਨ ਤੁਸੀਂ ਇੱਕ ਮਹੀਨਾ ਪਹਿਲਾਂ ਹੀ ਅਜੇ ਕਾਂਗਰਸ ਪਾਰਟੀ ਨੂੰ ਬਹੁਤ ਵੱਡੇ ਫਰਕ ਨਾਲ ਜਿਤਾਈ, ਤੁਹਾਡਾ ਸ਼ੁਕਰੀਆ ਵੀ ਹੈ। ਚੰਨੀ ਸਾਹਿਬ ਇੱਥੋਂ ਪੌਣੇ ਦੋ ਲੱਖ ਦੀ ਲੀਡ ਨਾਲ ਜਿੱਤ ਕੇ ਗਏ ਨੇ ਤੇ ਇਸ ਹਲਕੇ ਚੋਂ ਵੀ ਵੱਡੀ ਲੀਡ ਉਹਨਾਂ ਨੂੰ ਮਿਲੀ ਹੈ। ਮੇਰਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਉਸੇ ਆਤਮਾ ਦੇ ਨਾਲ, ਉਸੇ ਸੋਚ ਦੇ ਨਾਲ ਇੱਕ ਵਾਰ ਫੇਰ ਫੈਸਲਾ ਲੈ ਲਓ, ਤੁਹਾਡਾ ਵੀ ਛੁਟਕਾਰਾ ਹੋ ਸਕਦਾ। ਇਹ ਸਰਕਾਰ ਮਜਬੂਰ ਹੋਵੇ, ਇਹ ਲਾਮਤਾਂ ਤੋਂ ਹੋ ਜੇ ਤੇ ਪੰਜਾਬ ਦਾ ਵੀ ਹੋ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਲੰਧਰ ਦੇ ਜਿੰਨੇ ਵਾਸੀ ਨੇ, ਤੁਹਾਡੇ ਸਾਰਿਆਂ ਦਾ ਕੋਈ ਨਾ ਕੋਈ ਰਿਸ਼ਤੇਦਾਰ, ਭੈਣ ਭਰਾ ਉੱਥੇ ਹੈ। ਆ ਦਸ ਬਾਰਾਂ ਘੰਟੇ ਹੈਗੇ ਆ, ਟੈਲੀਫੋਨ ਤੇ ਕਿਸੇ ਨੂੰ ਬੇਨਤੀ ਕਰ ਦੋ। ਇਹ ਜਿਹੜਾ ਆਤੰਕ ਹੈ, ਜਿਹੜਾ ਪ੍ਰਸ਼ਾਸਨ ਦਾ ਆਤੰਕ ਹੈ, ਬਿਊਰੋਕ੍ਰੇਸੀ ਦਾ ਆਤੰਕ ਹੈ, ਇਹਦਾ ਜਵਾਬ ਵੀ ਇਸੇ ਵੋਟ ਦੇ ਨਾਲ ਹੀ ਹੋਣਾ। ਸੋ ਮੈਂ ਬੇਨਤੀ ਕਰੂੰਗਾ, ਸਾਡੀ ਕੈਂਡੀਡੇਟ, ਤੁਸੀਂ ਸਾਰੇ ਕੈਂਡੀਡੇਟਾਂ ਦਾ ਮੁਕਾਬਲਾ ਕਰਿਓ, ਸਭ ਤੋਂ ਵਧੀਆ। ਪੰਜ ਵਾਰ ਕੌਂਸਲਰ ਜਿੱਤਣਾ ਕੋਈ ਛੋਟੀ ਗੱਲ ਨਹੀਂ। ਪੰਜ ਵਾਰ ਕੌਂਸਲਰ ਜਿੱਤੇ ਨੇ। ਇੱਕ ਔਰਤ ਨੂੰ ਪਹਿਲੀ ਵਾਰ ਟਿਕਟ ਮਿਲੀ ਇਸ ਖਿੱਤੇ ਦੇ ਵਿੱਚ ਐਮਐਲਏ ਦੇ ਤੌਰ ਤੇ, ਤੇ ਤੁਹਾਡਾ ਫਰਜ਼ ਬਣਦਾ ਕਿ ਸਾਰੇ ਇੱਕ ਪਾਕ ਸਾਫ ਉਮੀਦਵਾਰ ਨੂੰ ਜਿਤਾ ਕੇ ਬੀਬੀ ਸੁਰਿੰਦਰ ਕੌਰ ਨੂੰ ਇੱਕ ਮੈਸੇਜ ਦਿਓ। ਇਹ ਇਸ ਵੇਲੇ ਇਲੈਕਸ਼ਨ ਮੈਸੇਜ ਦੇਣ ਦੀ ਹੈ, ਵਿਕਾਸ ਵਾਲੀ ਗੱਲ ਇਹਨਾਂ ਤੋਂ ਆਸ ਰੱਖਣ ਦੀ ਲੋੜ ਨਹੀਂ। ਹਾਂ, ਹਾਰਨਗੇ ਤੇ ਤੁਹਾਡਾ ਵਿਕਾਸ ਹੋ ਸਕਦਾ, ਤੇ ਜੇ ਜਿੱਤ ਗਏ ਫਿਰ ਨਸ਼ੇ ਦੇ ਸੱਤੇ 'ਚ ਰਹਿਣਗੇ, ਸੱਤਾ 'ਚ ਰਹਿਣਗੇ। ਸੋ ਮੈਨੂੰ ਆਸ ਹੈ ਕਿ ਤੁਸੀਂ ਲੋਕ ਕੱਲ ਫੈਸਲਾ ਜਿਹੜਾ ਕਾਂਗਰਸ ਪਾਰਟੀ ਦੇ ਹੱਕ 'ਚ ਦਿਓਗੇ ਤੇ ਜਿਸ ਤਰੀਕੇ ਨਾਲ ਲੋਕ ਸਭਾ ਜਿਤਾਈ ਹੈ, ਇਹ ਵੀ ਕਾਂਗਰਸ ਪਾਰਟੀ ਨੂੰ ਜਿਤਾ ਕੇ ਸਾਡੇ ਲੀਡਰ ਸਾਹਿਬਾਨ ਦਾ ਜਿਹੜੇ ਹੱਥ ਆ ਉਹ ਮਜ਼ਬੂਤ ਕਰੋਗੇ। ਧੰਨਵਾਦ ਜੀ।
ਅ।